ਲਓ ਜੀ, ਇੱਧਰ ਟਾਈਮ ਵੱਜ ਗਿਆ 11। ਹਾਂਜੀ, ਕਰੋ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਅਸੀਂ 9 ਵਜੇ ਬੰਦ ਕਰ ਦਿੱਤੇ ਉਹਨਾਂ ਨੇ ਸਾਰੇ ਹੀ। ਤੇ ਬਣਾਵਾਂਗੇ ਖਿਚੜੀ, ਥੋੜੀ ਜਿਹੀ ਬਣਾਵਾਂਗੇ। ਇੱਧਰ ਮੈਂ ਵੀ ਦੁਪਹਿਰ ਨੂੰ ਖਿਚੜੀ ਦੀ ਤਿਆਰੀ ਲੱਗੀ ਕਰਨ। ਸਵੇਰ ਦੀ ਬੱਤੀ ਨੇ ਮੱਤ ਮਾਰੀ ਪਈ ਆ। ਚਾਹ ਬਣਾਦੇ ਆ, ਫੇਰ ਪੀਂਦੇ ਆ ਚਾਹ। ਤੇ ਮੈਂ ਮੂੰਗੀ ਦੀ ਦਾਲ ਤੇ ਇਹਦੇ ਵਿੱਚ ਜੀਰਾ ਪਾ ਲਿਆ, ਪਿਆਜ਼, ਤੇ ਇੱਧਰ ਮੈਂ ਵਿੱਚੇ ਪਾ ਲਿਆ ਆ ਇਹਦੇ ਹਲਦੀ, ਨਮਕ, ਹਰੀ ਮਿਰਚ ਕੱਟ ਲਈ ਆ ਵਿੱਚ। ਬਣਾਵਾਂਗੇ ਜ਼ਰੂਰ ਕਿਚਨ, ਵਧੀਆ ਬਣਾਵਾਂਗੇ। ਕਿਚਨ ਦਾ ਸੁਪਨਾ ਹੀ ਆ ਇੱਕ।
ਤਾਂ ਹਲੇ ਸਲਾਹਾਂ ਚੱਲਦੀਆਂ ਪਈਆਂ ਆ।
ਵਿਆਹ ਹੈਗਾ 4 ਤਰੀਕ ਦਾ ਤੇ ਹੁਣ ਹਫਤਾ ਇੱਕ ਆ ਤੇ ਸੂਟ ਦੋ ਤਿੰਨ ਸੀਣ ਲਈ ਹੋਰ ਆ ਗਏ ਆ।
ਖਾ ਰਹੇ ਆ ਹੁਣ ਖਿਚੜੀ ਜਿਹੜੀ ਬਣਾਈ ਸੀ ਮਾਸੀ ਨੇ।
ਅਸੀਂ ਖਾਵਾਂਗੇ ਦੇਸੀ ਘਿਓ ਪਾ ਕੇ ਖਿਚੜੀ।
ਓਕੇ, ਚਲੋ, ਦੇਸੀ ਘਿਓ ਪਾ ਕੇ ਲੱਗਦੀ ਬਹੁਤ
ਜਿੱਤੇ ਪੱਲੂ ਮੇਰੀ ਖਾਵੇ ਨਾ।
ਸਵਾਦ ਲੱਗੀ ਆ, ਪਰ ਮੈਂ ਖਾਣਾ ਹੈ ਹੀ ਨਹੀਂ ਗਾ। ਸਮਾਨ ਪਹਿਲਾਂ ਬਾਹਰ ਬੈਲ ਵੱਜੀ, ਦੇਖੀਏ ਕੌਣ ਆਇਆ ਆ। ਲਓ, ਅਸੀਂ ਸੂਟ ਲੈ ਵੀ ਆਏ ਆ। ਹੋਰ, ਹੋਰ, ਆਹ ਦੇਖੋ ਜੀ, ਉਹੀ ਲੱਗੇ ਸੀਗੇ ਦਿਖਾਉਣ ਅਸੀਂ। ਆਹ ਮਾਤਾ ਤੁਹਾਡੇ ਵਾਸਤੇ ਲਿਆਂਦਾ ਆ। ਆਹ ਦੋ ਸੂਟ ਆਏ ਆ ਹੋਰ। ਜਿਹੜਾ ਇਹਨੂੰ ਪਸੰਦ ਆਊ ਇਹ ਲੈ ਲੂਗੀ, ਜਿਹੜਾ ਮਨਪ੍ਰੀਤ ਨੂੰ ਪਸੰਦ ਆਊ ਮਨਪ੍ਰੀਤ ਲੈ ਲੂਗੀ।
ਮੈਂ ਵੀ ਮੇਥੀ ਲੈ ਕੇ ਆਈ ਆ। ਮੈਂ ਕਿਹਾ ਮੇਥੀ ਨਹੀਂ ਆ, ਮੇਥੇ ਆ।
ਲਓ ਜੀ, ਇੱਧਰ ਸਿਲੰਡਰ ਆ ਗਿਆ ਆ ਤੇ ਇੱਧਰ ਇਹਨਾਂ ਨੇ ਮੇਥੀ ਵੀ ਸਵਾਰ ਲਈ ਆ। ਲਓ ਜੀ, ਇੱਧਰ ਲੱਗਦਾ ਪਿਆ ਹੁਣ ਬੈਂਗਣਾਂ ਨੂੰ ਤੜਕਾ।
ਗੂੰ ਲੱਗ ਪੈਂਦੀ ਕਰਨ, ਦੌਰਾ ਪੈ ਜਾਂਦਾ ਇਹਨੂੰ। ਤੇ ਰੋਟੀ ਖਾ ਕੇ ਬਲੌਗ ਐਂਡ ਕਰੀਏ ਕਿ ਪਹਿਲਾਂ ਹੀ ਕਰ ਦਈਏ? ਤੇ ਚਲੋ ਪਹਿਲਾਂ ਕਰੋ ਜੀ ਬਲੌਗ the and.
ਮਿਲਦੇ ਆ ਕੱਲ ਫਿਰ ਇੱਕ
ਨਵੇਂ ਬਲੌਗ 'ਚ। ਹੁਣ ਲਗਾਉਂਦੇ ਆ ਟੀਵੀ।
ਲਓ ਜੀ, ਇੱਧਰ ਟਾਈਮ ਵੱਜ ਗਿਆ 11। ਹਾਂਜੀ, ਕਰੋ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ। ਚਲੋ ਜੀ, ਠੀਕ ਆ, ਅਸੀਂ ਵੀ ਸਾਰਾ ਕੰਮ ਕਰ ਲਿਆ ਆ, ਝਾੜੂ ਪੋਚਾ, ਕੱਪੜੇ ਧੋ ਲਏ, ਨਾਸ਼ਤਾ ਕਰ ਲਿਆ, ਸਾਰਾ ਕੁਝ ਕਰ ਲਿਆ ਹੈ। ਇਹ ਵੀ ਠੀਕ ਆ ਹੁਣ।
ਹਾਂ, ਫਰਕ ਆ।
ਰਾਤੀ ਨਾ ਇੱਕਦਮ ਢਿੱਡ 'ਚ ਦਰਦ ਹੋਣੀ ਸ਼ੁਰੂ ਹੋ ਗਈ। ਜਦੋਂ ਅਸੀਂ ਬਾਜ਼ਾਰ ਗਏ ਤਾਂ ਸਾਰੇ ਮੈਡੀਕਲ ਸਟੋਰ ਬੰਦ ਹੋ ਗਏ। ਇਹ ਰਾਤੀ 9 ਵਜੇ ਬੰਦ ਕਰ ਦਿੱਤੇ ਉਹਨਾਂ ਨੇ ਸਾਰੇ ਹੀ। 9 ਵਜੇ ਸਾਰੇ ਬੰਦ ਹੋ ਗਏ। ਫਿਰ ਇਹਨਾਂ ਦਾ ਫਰੈਂਡ ਆ ਤੇ ਚਲੋ ਸ਼ੁਕਰੀਆ ਉਹਨਾਂ ਦਾ, ਉਹਨਾਂ ਕੋਲੋਂ ਦਵਾਈ ਲਈ, ਉਹਨਾਂ ਦੀ ਕਲੀਨਿਕ ਆ। ਪਹਿਲਾਂ ਉਹਨਾਂ ਦਾ ਕਦੇ ਦਿਮਾਗ 'ਚ ਹੀ ਨਹੀਂ ਸੀ ਆਇਆ ਹੈਗਾ। ਫਿਰ ਉਹਨਾਂ ਦੇ ਘਰੋਂ ਜਾ ਕੇ ਦਵਾਈ ਲੈ ਕੇ ਇੱਕੋ ਹੀ ਖੁਰਾਕ ਦੇ ਨਾਲ ਫਰਕ ਪੈ ਗਿਆ। ਉੱਦਾਂ ਸਵੇਰੇ ਇਹਨਾਂ ਨੇ ਨਾਸ਼ਤਾ ਨਹੀਂ ਕੀਤਾ, ਸਿਰਫ ਇਹਨਾਂ ਨੇ ਦੋ ਕੁ ਰਸ ਖਾਧੇ। ਕਹਿੰਦੇ ਦੁਪਹਿਰੇ ਖਿਚੜੀ ਬਣਾ ਕੇ ਦੇ, ਪੂਰਾ ਦਿਨ ਮੈਂ ਰੋਟੀ ਨਹੀਂ ਖਾਣੀ ਹੈਗੀ। ਅਸੀਂ ਵੀ ਫਿਰ ਕੀ ਬਣਾਉਣਾ ਆ, ਖਿਚੜੀ ਬਣਾ ਲੈਂਦੇ ਆ, ਹਨਾ?
ਖਿਚੜੀ ਖਾ ਲਵਾਂਗੇ ਥੋੜੀ ਥੋੜੀ।
ਲੈਣੀ ਆ, ਠੀਕ ਆ।
ਹੋਰ ਕੀ।
ਤੇ ਇਸ ਕਰਕੇ ਹੁਣ ਮੈਂ ਕਿਹਾ ਕੱਪੜੇ ਕੁਪੜੇ ਸੁੱਕਣੇ ਪਾ ਲਈਏ ਤੇ ਬਾਕੀ ਜਾ ਕੇ ਕੋਈ ਕੰਮ ਕੁਮ ਦੇਖਦੇ ਆ।
ਹੋਰ।
ਬਾਕੀ ਸਾਰਾ ਕੰਪਲੀਟ ਸਾਡਾ ਹੋ ਗਿਆ ਆ ਤੇ ਬਣਾਵਾਂਗੇ ਖਿਚੜੀ, ਥੋੜੀ ਜਿਹੀ ਬਣਾਵਾਂਗੇ। ਤੇ ਸ਼ਾਮ ਨੂੰ ਕੁਝ ਬਣਾਉਂਦੇ ਆ ਨਾ, ਕੋਈ ਦਾਲ ਸਬਜ਼ੀ ਕੁਛ ਹੈ ਨਾ, ਸਵੇਰੇ ਬੱਲੂ ਟਿਫਨ ਲੈ ਕੇ ਜਾਣਾ ਹੈ।
ਸ਼ਾਮ ਨੂੰ
ਤੇ ਚਲੋ ਜੀ, ਬਣੇ ਰਹੀਓ ਸਾਡੇ ਵਲੌਗ ਨਾਲ। ਪਾ ਲਈਏ ਕੱਪੜੇ ਸੁੱਕਣੇ। ਹਲਕੀ ਹਲਕੀ ਜਿਹੀ ਠੰਡ ਹੋ ਗਈ ਹੈ ਨਾ।
ਹਾਂ, ਧੁੱਪ 'ਚ ਖੜ ਕੇ ਵਧੀਆ।
ਸੋਹਣੀ ਹੋਈ ਹੈ ਨਾ।
ਹਾਂ।
ਆਹ ਬੂਟਾ ਹਮੇਸ਼ਾ ਹੀ ਹੈ ਨਾ, ਇਹਨੂੰ ਕੀੜਾ ਲੱਗ ਜਾਂਦਾ ਆ। ਦੇਖ ਨਾ, ਪਤਾ ਨਹੀਂ ਕਿੱਥੋਂ ਲੱਗ ਜਾਂਦਾ ਆ, ਸਾਰੇ ਖਾ ਲਿਆ ਬੂਟਾ।
ਹੁਣ ਫੇਰ ਲੱਗਾ
ਪਤਾ ਨਹੀਂ, ਹੁਣ ਹੈ ਨਹੀਂ ਕਿ ਕੱਲ ਪਰਸੋਂ ਸੀਗਾ, ਅਸੀਂ ਲਾਇਆ ਆ।
ਪਤਾ ਨਹੀਂ ਕਿੱਥੋਂ ਲੱਗ ਜਾਂਦਾ ਹੈ ਇਹਨੂੰ ਕੀੜਾ, ਕਿੱਥੋਂ ਬਣ ਜਾਂਦਾ ਹੈ। ਚਲੋ ਜੀ, ਪਾ ਲਈਏ ਕੱਪੜੇ ਸੁੱਕਣੇ ਫਿਰ।
ਹੋਰ ਕੀ।
ਪਾਣੀ ਪੂਣੀ ਬੂਟਿਆਂ ਨੂੰ ਪਾ ਗਏ ਸੀਗੇ। ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ ਜੀ, ਤੁਹਾਡੇ ਨਾਲ ਰੱਖਾਂਗੇ ਗੱਲਾਂ ਬਾਤਾਂ ਜਾਰੀ ਤੇ ਮਿਲਦੇ ਆਂ ਜੀ ਫਿਰ ਦੁਬਾਰਾ। ਹਾਂਜੀ, ਦੇਖ ਸਕਦੇ ਆ ਜੀ, ਟਾਈਮ ਇੱਧਰ 12:30 ਹੋ ਗਏ ਆ ਤੇ ਇੱਧਰ ਮੈਂ ਵੀ ਦੁਪਹਿਰ ਨੂੰ ਖਿਚੜੀ ਦੀ ਤਿਆਰੀ ਲੱਗੀ ਕਰਨ ਤੇ ਮੈਂ ਬਣਾਉਂਗੀ ਦੁਪਹਿਰੇ ਖਿਚੜੀ। ਮੂੰਗੀ ਦੀ ਦਾਲ ਤੇ ਕਣੀ ਇਹ ਪਾ ਦਿੱਤੇ ਆ ਮੈਂ ਭਿੱਜਣੇ, ਜਿਹਦੇ ਵਿੱਚ ਪਾਈ ਆ ਥੋੜੀ ਜਿਹੀ, ਅੱਧੀ ਕੌਲੀ ਤੋਂ ਵੀ ਥੋੜੀ ਜਿਹੀ ਪਾਈ ਆ ਕਣੀ ਤੇ ਬਾਕੀ ਪਾਈ ਆ ਮੈਂ ਥੋੜੇ ਜਿਹੀ ਮੂੰਗੀ ਦੀ ਦਾਲ। ਤੇ ਇੱਧਰ ਇਹ ਵੀ ਪਈ, ਇਹਦਾ ਦੁਖਦਾ ਸੀਗਾ ਅੱਜ, ਬੱਖੀ 'ਚ ਹੁੰਦੀ ਸੀ ਦਰਦ, ਦਵਾਈ ਲੈ ਕੇ ਆਈ ਆ। ਹਾਂਜੀ ਮੰਮੀ, ਕਿੱਦਾਂ ਫੇਰ? ਬੱਤੀ ਕਿਹੜਾ ਜਾਂਦੀ ਹੈ ਨਾ ਅੱਜ ਸਵੇਰ ਦੀ, ਅੱਜ ਸਵੇਰ ਦੀ ਬੱਤੀ ਨੇ ਮੱਤ ਮਾਰੀ ਪਈ ਆ, ਬਾਰ-ਬਾਰ ਜਾਂਦੀ ਆ ਹਨਾ। ਪੀਏ ਵੇ ਘੁੱਟ ਕੇ ਚਾਹ। ਤੂੰ ਪੀਣੀ ਆ ਰੂਬਲ? ਇਹ ਚਾਹ ਪੀਣੀ? ਚਲੋ ਜੀ, ਪਿਆ ਫਰਕ ਹੈ? ਨੀਂਦ ਆਉਂਦੀ ਆ? ਚਲੋ ਸੋ ਜਾ, ਆ ਬਾਹਰ ਮਿਲਦੇ ਫਿਰ, ਆਜੋ। ਤੇ ਇੱਧਰ ਵੀ ਕਮਰੇ ਦੀ ਸਫਾਈ ਸੁਫਾਈ ਤਾਂ ਹੋ ਗਈ ਆ, ਮਾੜੀ ਜਿਹੀ ਚੱਦਰ ਸਹੀ ਕਰਨੀ ਆ, ਚੱਦਰ ਚੁੱਦਰ ਸਹੀ ਕਰ ਲਈਏ ਤੇ ਬਾਕੀ ਚਾਹ ਬਣਾਦੇ ਆ, ਫਿਰ ਪੀਂਦੇ ਆ ਚਾਹ ਤੇ ਨਾਲ ਹੀ ਲਾਵਾਂਗੇ ਫਿਰ ਖਿਚੜੀ ਨੂੰ ਤੜਕਾ। ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਮਿਲਦੇ ਆ ਜੀ ਤੁਹਾਨੂੰ ਦੁਬਾਰਾ।
ਟਾਈਮ 2 ਵੱਜ ਚੱਲੇ ਆ, 1:45 ਹੋ ਗਏ।
ਮੈਂ ਹੁਣ ਲੱਗੀ ਖਿਚੜੀ ਬਣਾਉਣ। ਇੱਧਰ ਦਾਲ ਮੈਂ ਭਿੱਜਣੀ ਪਾਤੀ ਤੇ ਧਨੀਆ ਪਾਵਾਂਗੇ ਖਿਚੜੀ ਦਾਲ ਤੇ ਮੈਂ ਮੂੰਗੀ ਦੀ ਦਾਲ ਤੇ ਕਣੀ ਪਾਈ ਸੀ ਭਿੱਜਣੀ।
ਠੀਕ ਹੈ।
ਇੱਧਰ ਦੇਸੀ ਘਿਓ ਪਾ ਲਿਆ, ਦੇਸੀ ਘਿਓ ਚ ਲਾਉਂਗੀ। ਉਦੋਂ ਦੇ ਆਲੂ ਵਾਲੇ ਨਾ, ਇਹਦਾ ਕਲਰ ਨਹੀਂ ਲੱਥਿਆ। ਇਹਦੇ ਵਿੱਚ ਜੀਰਾ ਪਾ ਲਿਆ, ਪਿਆਜ਼। ਅੱਜ ਦੁਪਹਿਰੇ ਖਾਵਾਂਗੇ ਖਿਚੜੀ, ਠੀਕ ਆ। ਤੇ ਇੱਧਰ ਮੈਂ ਵਿੱਚੇ ਪਾ ਲਿਆ ਆ ਇਹਦੇ ਹਲਦੀ, ਨਮਕ, ਹਰੀ ਮਿਰਚ ਕੱਟ ਲਈ ਆ ਵਿੱਚ, ਠੀਕ ਆ, ਤੇ ਵਿੱਚ ਟਮਾਟਰ। ਬਸ ਇਹਦਾ ਲਾਵਾਂਗੇ ਤੜਕਾ। ਪਾਣੀ ਪੂਣੀ ਭਰ ਲੈਣਾ। ਫਰਕ ਆ ਨਾ ਤੈਨੂੰ ਹੁਣ?
ਫਰਕ ਆ।
ਚਲੋ ਵਧੀਆ।
ਥੋੜਾ ਘੁੰਮ ਫਿਰ ਕੇ ਦੇਖਦੀ ਆ ਨਾ, ਉੱਠੀ ਆ ਹੁਣ।
ਨੀਂਦ ਆ ਗਈ ਸੀ ਨਾ?
ਹੋਰ, ਸੋ ਗਈ ਸੀ ਮੈਂ ਤਾਂ।
ਮੈਂ ਤਾਂ ਹੀ ਤੈਨੂੰ ਜਗਾਇਆ ਨਹੀਂ, ਮੈਂ ਕਿਹਾ ਸੁੱਤੀ ਰਹਿਣ ਦੇ।
ਕਦੋਂ ਦੀ ਸੁੱਤੀ ਪਈ?
ਹਾਂ।
12, ਜਦੋਂ ਦੇ ਆਏ ਆ ਆਪਾਂ ਉਦੋਂ ਦੀ ਸੁੱਤੀ ਆ ਨਾ।
ਹਾਂ, ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਮੈਨੂੰ ਨੀਂਦ ਆ ਗਈ।
ਤੇ ਹੁਣ ਲਾ ਲਈ ਤੜਕਾ। ਮੈਂ ਵੀ ਦੇਸੀ ਘਿਓ ਦੀ ਕਿੰਨੀ ਸੋਹਣੀ
ਸੋਹਣੀ ਆਉਂਦੀ ਆ, ਹਾਂ।
ਦੇਸੀ ਘਿਓ ਦੀ ਬਣਦੀ ਆ।
ਇਸ ਤੜਕੇ ਦਾ ਆਪਣਾ ਹੀ ਸਵਾਦ ਹੁੰਦਾ ਹੈ ਨਾ ਦੇਸੀ।
ਹਾਂ, ਮੰਮੀ ਤਾਂ ਕਹਿੰਦੇ ਕਿ ਦੇਸੀ ਘਿਓ ਦਾ ਤੜਕਾ ਲਾਇਆ ਕਰ, ਮੈਨੂੰ ਕਹਿੰਦੇ ਘਿਓ ਘਿਓ ਛੱਡ ਦਿਓ ਆਹ ਆਪਣੇ ਤੇਲ ਤੇ, ਸਰੋਂ ਦੇ ਤੇਲ ਤੇ ਖਾਣੇ ਪੀਣਾ ਵੀ ਯੂਜ਼ ਕਰਿਆ ਕਰ। ਮੈਂ
ਚਲੋ ਇੱਧਰ।
ਭਾਂਡੇ ਭੁੰਡੇ ਵੀ ਟਿਕਾ ਲਈਏ, ਹਨਾ?
ਹੋਰ ਕੀ।
ਹੁਣ ਆਪਾਂ ਸੈਲਫ ਤੇ ਗਿੱਲੇ ਭਾਂਡੇ ਨਹੀਂ ਕਦੀ ਰੱਖੀ ਦੇ ਹੈਗੇ, ਹਨਾ?
ਨਾ, ਹੁਣ ਨਹੀਂ ਰੱਖੀ ਦੇ।
ਚਲੋ, ਜਦੋਂ ਆਪਣੀ ਕਿਚਨ ਬਣ ਜਾਣੀ ਆ, ਬਣਾਵਾਂਗੇ, ਕੋਈ ਗੱਲ ਨਹੀਂ। ਕਿਚਨ ਬਣ ਜਾਣੀ ਆ, ਸਾਰਾ ਕੁਛ ਐਨ ਇੱਕ ਥਾਂ ਤੇ ਹੋ ਜਾਣਾ।
ਇੱਕ ਥਾਂ ਤੇ ਹੋ ਜਾਣਾ ਆ। ਡੱਬੇ ਡੁੱਬੇ ਸਾਰੇ, ਤੁਹਾਨੂੰ ਕੁਛ ਨਹੀਂ ਦਿਖਣਾ।
ਹੋਰ ਗੱਲ ਆ, ਸਾਰੇ ਇੱਕਦਮ ਵਧੀਆ ਬਣਾਵਾਂਗੇ।
ਕਲਾਸੀ ਜਿਹੀ ਬਣਾਵਾਂਗੇ ਥੋੜ੍ਹੀ।
ਵਧੀਆ ਬਣਾਵਾਂਗੇ ਕਿਚਨ, ਪਰਮਾਤਮਾ ਬਸ ਸੁੱਖ ਰੱਖੇ ਮਹਾਰਾਜ।
ਚਲੋ, ਬਣੂਗੀ ਰਸੋਈ ਵੀ ਆਪਣੀ, ਹੈ ਨਾ?
ਚਲੋ ਜੀ, ਪਰਮਾਤਮਾ ਬਸ ਸੁੱਖ ਰੱਖੇ, ਜੀਆਂ ਦੀ ਤੰਦਰੁਸਤੀ ਚਾਹੀਦੀ ਆ ਪਰਮਾਤਮਾ। ਬਿਲਕੁਲ। ਬਸ ਰੱਖੇ ਤੇ ਬਣਾਵਾਂਗੇ ਜ਼ਰੂਰ ਕਿਚਨ, ਵਧੀਆ ਬਣਾਵਾਂਗੇ। ਕਿਚਨ ਦਾ ਸੁਪਨਾ ਹੀ ਹੈ ਇੱਕ, ਕਿਚਨ ਬਣਾਵਾਂਗੇ ਤੇ ਥੋੜਾ ਬਹੁਤਾ ਚੇਂਜ ਕਰ ਲਾਂਗੇ ਡਿਜ਼ਾਈਨ ਵੀ, ਕਿਹੜਾ ਕਮਰਾ ਕਿੱਥੇ ਸ਼ਿਫਟ ਕਰਾਂਗੇ, ਕਿਹੜਾ ਕਿੱਥੇ ਕਰਾਂਗੇ। ਬਸ ਕਿਚਨ ਬਣਨੀ ਆ, ਕੰਧਾਂ ਕੁੰਧਾਂ ਦੀ ਭੰਨ ਤੋੜ ਤਾਂ ਨਹੀਂ ਹੋਣੀ ਹੈਗੀ, ਪਰ ਫਰਸ਼ਾਂ ਲਵਾਵਾਂਗੇ ਟਾਈਲਾਂ ਹੀ ਪੱਥਰ ਦੀ ਥਾਂ ਤੇ ਕਰਾਂਗੇ। ਕੋਈ ਗੱਲ ਨਹੀਂ।
ਹੌਲੀ ਹੌਲੀ ਕਰਾਂਗੇ ਸਾਰਾ ਕੁਝ।
ਅਸੀਂ ਤੁਹਾਡੇ ਨਾਲ ਹੀ ਗੱਲਾਂ ਬਾਤਾਂ ਕਰਾਂਗੇ, ਨਾਲ ਤੁਹਾਨੂੰ ਦੱਸਾਂਗੇ ਅਸੀਂ ਕੀ ਕਰਨਾ, ਕੀ ਕਰਾਂਗੇ, ਹਨਾ।
ਹਾਂ, ਹੱਲੇ ਤਾਂ ਚਲੋ ਥੋੜਾ ਟਾਈਮ ਰੁਕ ਕੇ, ਉਦਾਂ ਹੱਲੇ ਸਲਾਹਾਂ ਚੱਲਦੀਆਂ ਪਈਆਂ ਆ।
ਹਾਂ, ਕਰਾਂਗੇ ਜਦੋਂ ਵੀ ਟਾਈਮ ਆਊਗਾ।
ਚਲੋ, ਕਰ ਲਈਏ।
ਫਰਿੱਜ ਲਈ ਹੋ ਗਈ ਆ।
ਹੋਰ ਕੀ।
ਫਰਿੱਜ ਵੀ ਲਈ ਆ, ਸਾਰਾ ਕੁਝ ਹੌਲੀ ਹੌਲੀ ਹੈ ਨਾ ਬਣੀ ਜਾਂਦਾ ਆ। ਨੀਤ ਸਾਫ਼ ਹੋਣੀ ਚਾਹੀਦੀ ਬੰਦੇ ਦੀ, ਪਰਮਾਤਮਾ ਦਿੰਦਾ ਹੀ ਆ ਨਾ।
ਤੇ ਹੋਰ ਕੀ।
ਚਲੋ ਲਾ ਲਈਏ ਖਿਚੜੀ ਨੂੰ ਤੜਕਾ ਤੇ ਬਣੇ ਰਹੀਓ ਸਾਡੇ ਨਾਲ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਏਦਾਂ ਰੱਖਾਂਗੇ ਜਾਰੀ। ਚਲੋ ਜੀ, ਮਿਲਦੇ ਆਂ।
ਇੱਧਰ ਟਾਈਮ ਹੋ ਗਿਆ ਜੀ 2 ਤੇ ਆਪਾਂ ਆਏ ਘਰੇ ਹੁਣ।
ਤਾਂ ਮੈਂ ਖਿਚੜੀ ਨੂੰ ਤੜਕਾ।
ਹਾਂ, ਮੈਂ ਅੱਜ ਖਿਚੜੀ ਹੋਈ ਖਾਣੀ ਹੈ ਯਾਰ।
ਖਿਚੜੀ ਨੂੰ ਲਾਤਾ ਹੈ ਤੜਕਾ, ਵਿੱਚੇ ਹੀ ਆ ਗਏ ਸੀਗੇ ਸਾਡੇ ਕਸਟਮਰ।
ਕਸਟਮਰ ਸੂਟ ਦੇਖੋ ਜੀ ਦੇ ਕੇ ਗਏ ਆ। ਵਿਆਹ ਹੈਗਾ 4 ਤਰੀਕ ਦਾ।
ਹੈਂ?
4 ਤਰੀਕ ਦਾ ਵਿਆਹ ਆ।
ਜਾਣਾ ਆ ਫੰਕਸ਼ਨ ਤੇ।
ਉਹੀ ਚਾਰ, ਇੱਥੋਂ 4 ਨੂੰ ਜਾਣਾ ਨਾ, ਤੇ ਸੂਟ ਅੱਜ ਦੇ ਕੇ ਗਏ ਸੀਣ ਲਈ। ਤੇ ਹੁਣ ਹਫਤਾ ਇੱਕ ਆ ਤੇ ਸੂਟ ਦੋ ਤਿੰਨ ਸੀਣ ਲਈ ਹੋਰ ਆ ਗਏ ਆ। ਸੂਟ ਤਾਂ ਹੈਗੇ ਸੋਹਣੇ।
ਸੂਟ ਬਹੁਤ ਸੋਹਣੇ ਆ।
ਹਾਂ, ਤੇ
ਕਲਰ ਬਹੁਤ ਸੋਹਣਾ, ਬਹੁਤ ਸੋਹਣਾ ਸੂਟ।
ਸੋਹਣੇ ਆ। ਸੋਹਣਾ, ਸੋਹਣਾ।
ਬਹੁਤ ਭਾਰਾ ਦੇਖੋ ਕਿੰਨਾ ਆ।
ਤੇ ਮੇਰਾ ਹੋ ਚੱਲਾ ਇੱਧਰ ਪਲਕ ਨੂੰ ਲੈ ਕੇ ਆਉਣ ਦਾ ਟਾਈਮ, ਤੇ ਚਲੋ ਜਾ ਆਈਏ, ਪਲਕ ਨੂੰ ਲੈ ਕੇ ਆਈਏ, ਫਿਰ ਮਿਲਦੇ ਆਂ ਜੀ ਆ ਕੇ, ਖਾਂਦੇ ਆਂ ਜੀ ਖਿਚੜੀ।
ਖਿਚੜੀ ਬਣ ਜਾਣੀ ਜਦ ਤੱਕ ਤੁਹਾਡੇ।
ਇੱਕ ਬੰਦਾ ਬਿਮਾਰ ਹੋਵੇ, ਸਾਰਾ ਟੱਬਰ ਖਿਚੜੀ ਖਾਂਦਾ। ਸਾਡੇ ਵੀ ਦਿਖਾਊ ਸਾਰੇ ਟੱਬਰ ਦੀ ਖਿਚੜੀ, ਸਾਰਾ ਟੱਬਰ ਹੀ ਖਾਊਗਾ ਖਿਚੜੀ ਆ। ਤੇ ਚਲੋ ਬਣੇ ਰਹੀਓ ਸਾਡੇ ਵਲੌਗ ਨਾਲ ਜੀ, ਮਿਲਦੇ ਆਂ ਜੀ ਫਿਰ ਤੁਹਾਨੂੰ ਆ ਕੇ।
ਲਓ ਜੀ, ਖਿਚੜੀ ਹੋਰ ਕੀ ਬਣ ਗਈ, ਬਸ ਇਹਨੂੰ ਜਰਾ ਥੋੜਾ ਜਿਹਾ ਹੋਰ ਸੇਕ ਲਵਾਈਏ, ਦੋ ਸੀਟੀਆਂ ਲਵਾਈਆਂ। ਇਹ 'ਚ ਪਾਣੇ ਮਾੜਾ ਜਿਹਾ ਗਰਮ ਮਸਾਲਾ।
ਚੱਲ।
ਲੱਗਾ। ਪਾਣੀ ਗਰਮ ਮਸਾਲਾ ਬਸ, ਠੀਕ ਆ। ਫੇਰ ਪਾਵਾਂਗੇ ਇਹ 'ਚ ਧਨੀਆ, ਧਨੀਆ, ਠੀਕ ਆ, ਬਸ।
ਆ ਕੇ ਖਾਊਗੇ ਤੇ ਦੱਸੂਗੇ ਕਿੱਦਾਂ ਦੀ ਬਣੀ ਆ, ਹਨਾ ਵੀ?
ਹੋਰ ਕੀ।
ਬਹੁਤ ਪਤਲੀ ਐ ਇੰਨੀ ਕੁ ਨਾ।
ਚਲੋ।
ਧਨੀਆ ਪਾ ਦਈਏ ਇਹ 'ਚ। ਘੱਟ ਕਰੀ ਮਾੜਾ ਜਿਹਾ ਗੈਸ।
ਧਿਆਨ ਨਾਲ।
ਫਿਰ ਬੁੱਸ ਕੇ। ਹੁਣ ਆਹ ਜੁੱਤੀ ਨਹੀਂ ਤਿਲਕਦੀ ਮੇਰੀ, ਮੈਂ ਜੁੱਤੀ ਬਹੁਤ ਤਿਲਕਦੀ ਆ, ਬਹੁਤ ਸੋਹਣੀ ਆ ਜੁੱਤੀ ਆ। ਨਹੀਂ ਤਿਲਕਦੀ ਹੈਗੀ। ਉਹ ਮੇਰੀ ਜੁੱਤੀ ਇੰਨੀ ਤਿਲਕਦੀ ਸੀ ਨਾ, ਮੈਂ ਕਿਹਾ ਲੈ ਹੁਣ ਵੀ ਗਈ, ਹੁਣ ਵੀ ਗਈ। ਮਾੜੀ ਜਿਹੀ ਹੋ ਜਵੇ, ਹਨਾ? ਚਲੋ ਜੀ, ਬਣੇ ਰਹੀਓ ਸਾਡੇ ਵਲੌਗ ਨਾਲ।
ਹੋਰ ਹੋਰ। ਲਓ ਜੀ, ਇੱਧਰ ਟਾਈਮ 3:30 ਹੋ ਗਿਆ ਤੇ ਇੱਧਰ ਖਾ ਰਹੇ ਆ ਹੁਣ ਖਿਚੜੀ ਜਿਹੜੀ ਬਣਾਈ ਸੀ ਮਾਸੀ ਨੇ। ਕਿੱਦਾਂ ਦੀ ਆ?
ਬਹੁਤ ਸਵਾਦ ਆ। ਇੱਕ ਬੰਦਾ ਬਿਮਾਰ ਆ ਤੇ ਮੰਮੀ ਵੀ ਖਾਣ ਡਏ ਆ, ਮਨਪ੍ਰੀਤ ਵੀ ਖਾਣ, ਸਾਰੇ ਖਿਚੜੀ ਖਾਣੀ ਆ।
ਅਸੀਂ ਖਾਵਾਂਗੇ ਦੇਸੀ ਘਿਓ ਪਾ ਕੇ ਵਿੱਚ।
ਓਕੇ, ਚਲੋ, ਦੇਸੀ ਘਿਓ ਪਾ ਕੇ ਲੱਗਦੀ ਬਹੁਤ
ਜਿੱਤੇ ਪੱਲੂ ਮੇਰੀ ਖਾਵੇ ਨਾ, ਤੂੰ ਵੀ ਦੇਖ ਲਈ ਕਾਲਜ ਟੇਸਟ।
ਕੋਈ ਨਾ। ਤੇ
ਆ ਲੈ ਖਿਚੜੀ ਦੇ ਲੈ ਪੱਲੂ ਪਾ ਕੇ, ਦੇਸੀ ਘਿਓ ਪਾ ਕੇ ਮੈਂ ਨਾ।
ਇਹਦੇ ਨਾਲ ਨਾ
ਦੇਸੀ ਘੀ ਪੂਰੀ ਮੈਂ ਖਾਣਾ ਪਾਪਾ।
ਇਹਦੇ ਨਾਲ ਅਚਾਰ ਦੀ ਵੀ ਲੋੜ ਨਹੀਂ ਹੈਗੀ।
ਕਰਾਰੀ ਹੈ?
ਨਹੀਂ, ਠੀਕ ਹੈ। ਕਰਾਰੀ ਨਹੀਂ, ਠੀਕ ਹੈ।
ਲੈ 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 ਗਰਮ ਗਰਮ।
ਹੋਰ?
ਸ਼ਾਹੀ ਪਨੀਰ ਨਾ ਖਾਣਾ?
ਹੋਰ?
ਹੋਰ ਗਰਮ ਗਰਮ ਖਾਓਗੇ?
ਸਵਾਦ ਲੱਗੀ ਆ, ਪਰ ਮੈਂ ਖਾਣਾ ਸ਼ਾਹੀ ਪਨੀਰ ਆ, ਖਿਚੜੀ ਨਹੀਂ ਖਾਣੀ।
ਚਲੋ, ਖਾ ਲਓ ਫਿਰ।
ਤੂੰ ਵੀ ਖਾ ਲਾ ਕੁੜੀਏ, ਬਹੁਤ ਸਵਾਦ ਆ।
ਚਲੋ।
ਖਾਓ, ਖਾ ਲਾ ਕੋਲੀ ਦੀ ਪਾਈ ਖਾ ਲਾ, ਦੇਖ ਲੈ।
ਕੋਈ ਨਾ, ਹਾਂ। ਚਲੋ ਠੀਕ ਆ, ਫਿਰ ਮਿਲਦੇ ਹਾਂ।
ਤਾਜ਼ੀ ਤਾਜ਼ੀ।
ਹਾਂਜੀ, ਲਓ ਜੀ, ਇੱਧਰ ਟਾਈਮ ਹੋ ਗਿਆ ਜੀ 4:30 ਤੇ ਆਪਾਂ ਗਏ ਸੀ ਬਾਜ਼ਾਰ। ਇੱਧਰੋਂ ਆਇਆ ਇੱਕ ਪਾਰਸਲ ਸਾਡਾ, ਦੇਖਦੇ ਆ ਖੋਲ੍ਹ ਕੇ ਕਿੱਦਾਂ ਦਾ ਜੀ। ਮੈਟ ਆ ਇਹ, ਕਿਉਂਕਿ ਇਹ ਆਪਾਂ ਫਰਿੱਜ 'ਚ ਵਿਛਾਉਣ ਵਾਸਤੇ ਮੈਟ ਮੰਗਾਏ ਸੀਗੇ ਤੇ ਇੱਧਰੋਂ ਅਸੀਂ ਲੈ ਗਏ ਸਮਾਨ। ਪਹਿਲਾਂ ਬਾਹਰ ਬੈਲ ਵੱਜੀ, ਦੇਖੀਏ ਕੌਣ ਆਇਆ ਆ। ਚਲੋ, ਲਓ ਅਸੀਂ ਸੂਟ ਲੈ ਵੀ ਆਏ ਆ। ਹੋਰ ਹੋਰ, ਆਹ ਦੇਖੋ ਜੀ, ਉਹੀ ਲੱਗੇ ਸੀਗੇ ਦਿਖਾਉਣ ਅਸੀਂ।
ਹਾਂ, ਮੈਂ ਕਿਹਾ ਦੋ ਸੂਟ ਰਹਿ ਗਏ ਉਸ ਤੋਂ ਬਸ।
ਨਹੀਂ ਨਹੀਂ, ਸੂਟ ਤਾਂ ਉਹਦੇ ਕੋਲ ਬਹੁਤ ਪਏ ਆ।
ਦੋ ਪਏ, ਮੈਂ ਕਿਹਾ ਰਹਿ ਗਏ ਉੱਥੇ ਹੀ।
ਨਹੀਂ ਨਹੀਂ, ਨੰਨੀ ਕੋਲ ਜ਼ਿਆਦੇ ਪਏ ਆ। ਹਾਂ, ਚਾਰ ਤਾਂ ਇਹਦੇ ਨਾਲ ਦੇ ਸੀਗੇ, ਬਾਕੀ ਹੋਰ ਡਿਜ਼ਾਈਨਾਂ ਦੇ ਸੀਗੇ।
ਹੋਰ ਇੱਕ ਲੈ ਕੇ ਆਏ ਨੇ ਡਿਜ਼ਾਈਨ।
ਹਾਂ।
ਅੱਛਾ, ਇਹ ਲਾਈਨਿੰਗ ਕਿਹੜੇ ਸੂਟ ਨਾਲ?
ਚਲੋ, ਬਾਅਦ ਚ ਦਿਖਾਨੇ ਆ ਜੀ ਸੂਟ ਖੋਲ੍ਹ ਕੇ ਹੁਣ ਤੁਹਾਨੂੰ, ਕਿਹੜੇ ਲੈ ਕੇ ਆਏ ਆਪਾਂ।
ਮਤਲਬ ਕੱਲੀ ਸ਼ਰਟ ਦੀ।
ਇਹ ਦਿਖਾਨੇ ਤੁਹਾਨੂੰ ਸੂਟ ਕਿਹੜੇ ਲੈ ਕੇ ਆਏ ਜੀ।
ਆਹ ਪਏ ਸੀ।
ਉਹ ਤਾਂ ਲੈ ਕੇ ਆਈ ਸੀ ਮੰਮੀ ਲਈ।
ਆਹ ਮਾਤਾ ਤੁਹਾਡੇ ਵਾਸਤੇ ਲਿਆਂਦਾ ਆ।
ਹੈ ਵਾ?
ਹਾਂਜੀ, ਬਹੁਤ।
ਇਹ ਤੁਹਾਡੇ ਵਾਸਤੇ ਲਿਆਂਦਾ ਤੇ ਆਹ ਦੋ ਸੂਟ ਆਏ ਆ ਹੋਰ।
ਆਹ ਦੋ ਸੂਟ ਲਿਆਂਦੇ ਆ, ਇਹਦੇ ਚ ਜਿਹੜਾ ਰੂਬਲ ਨੂੰ ਰੰਗ
ਜਿਹੜਾ ਇਹਨੂੰ ਪਸੰਦ ਆਊ ਇਹ ਲੈ ਲੂਗੀ।
ਤੇ ਜਿਹੜਾ
ਜਿਹੜਾ ਮਨਪ੍ਰੀਤ ਨੂੰ ਪਸੰਦ ਆਊ ਮਨਪ੍ਰੀਤ ਲੈ ਲੂਗੀ।
ਤੂੰ ਸੂਟ ਪਾਣਾ ਆ ਨਾ, ਜੇ ਤੂੰ ਸੂਟ ਪਾਣਾ ਆ ਤਾਂ
ਸੌਰੀ, ਮੈਂ ਉਹਦਾ ਪਰਪਲ ਵਾਲਾ ਉਧਰ ਦਾ ਉਧਰ ਪਾਣਾ।
ਹੈਂ? ਇਹਨੂੰ ਪਰਪਲ ਲੈ ਲੈਣਾ ਆ।
ਇਹਨੂੰ ਲੈ ਦਿਓ, ਉਦਾਂ ਦਾ ਲੈ ਦਿਓ ਇਹਨੂੰ।
ਇਹਨੂੰ ਪਰਪਲ ਕਹਿੰਦੀ ਆ, ਜਿੱਦਾਂ ਦਾ ਉਹ ਨਹੀਂ ਕੱਪੜੇ ਦਾ ਰੰਗ ਹੈਗਾ ਉਹ ਪਿੱਛੇ। ਹਾਂ। ਉਹ ਇਦਾਂ ਦਾ ਕਹਿੰਦੀ ਆ, ਕਹਿੰਦੀ ਇਦਾਂ ਦਾ ਲਟਕਣ ਲਾ ਕੇ ਲੈਸ ਲਾ ਕੇ ਸੀ ਕੇ ਦਈਓ।
ਲਓ ਜੀ, ਆਹ ਦੋ ਹੈਗੇ ਆ ਜੀ। ਜਿਹੜਾ ਤੈਨੂੰ ਪਸੰਦ ਹੋਊ ਪੁੱਤ ਤੂੰ ਲੈ ਲਈਂ, ਤੇ ਦੂਜਾ ਤੇਰੀ ਮਾਸੀ ਸੀ ਲੂਗੀ, ਇੱਕ ਮੰਮੀ ਵਾਸਤੇ।
ਜਿਹੜਾ ਦੂਜਾ ਮੈਂ
ਤੇਰੇ ਨਾਲ ਦਾ ਹੀ ਹੈ ਨਾ। ਜਿਹੜਾ ਲੈਣਾ ਲੈ ਲੈ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ ਹੁਣ। ਤੇ ਮੈਂ ਚੱਲਾਂ ਦੁਕਾਨ ਤੇ, ਹੈਂ?
ਇਹ ਇੱਕੋ ਜਿਹੇ ਹੀ ਆ।
ਉਹ ਦੋ ਇੱਕੋ ਜਿਹੇ ਹੀ ਆ, ਹਾਂ।
ਇੱਕੋ ਜਿਹੇ ਹੀ ਆ ਦੋਨੇ ਕਲਰ।
ਚਲੋ।
ਸਾਰੇ ਚੀਜ਼ਾਂ ਕਲਰ ਦਾ ਹੀ ਚੇਂਜ ਆ।
ਹਾਂ, ਕਲਰ ਹੀ ਚੇਂਜ ਆ ਬਸ।
5:30 ਹੋ ਚੱਲੇ ਆ ਤੇ ਹੋਰ ਮੰਮਾ ਕੀ ਕਰਨ ਡੇ?
ਮੈਂ ਵੀ ਮੇਥੀ ਲੈ ਕੇ ਆਈ ਆ। ਮੈਂ ਕਿਹਾ ਮੇਥੀ ਨਹੀਂ ਆ, ਮੇਥੇ ਆ। ਮੈਂ ਕਿਹਾ ਇਹਨੂੰ ਮੇਥਿਆਂ ਨੂੰ ਹਨਾ ਸਾਰਾ ਕਰਕੇ ਰੱਖ, ਕਟਿੰਗ ਕਰਕੇ ਰੱਖ ਲੈਂਦੇ, ਸਵੇਰੇ ਹਨਾ ਮੇਥੇ ਬਣਾ ਲਾਂਗੇ ਤੇ ਹੁਣ ਬਣਾ ਲੱਗੇ ਆਲੂ ਬੈਂਗਣ।
ਹੂੰ।
ਖਾ ਲੂੰਗੀ ਨਾ ਆਲੂ ਬੈਂਗਣ?
ਹੋਰ ਹੋਰ, ਸਵੇਰੇ ਸਕੂਲੇ ਵੀ ਲੈ ਜਾਣਾ।
ਲੂੰਗੀ ਨਾ ਆਲੂ ਬੈਂਗਣ?
ਹੋਰ।
ਚਲੋ ਠੀਕ ਆ, ਫਿਰ ਉਧਰ ਬਣਦੀ ਪਈ ਆ ਚਾਹ।
ਇੱਧਰ ਦੀਦੀ ਬਣਾਉਂਦੀ ਚਾਹ। ਕਿਵੇਂ ਆ ਦੀਦੀ?
ਚਾਹ ਚੈੱਕ ਕਰੋ ਗਾਇਸ।
ਪਾਈ ਪਾਈ ਕਿੱਥੋਂ?
ਰੁਕ ਜਾ ਹਲੇ।
ਲੈ ਲੈਣਾ। ਤੇ इधर मैगी बन रही है हमारी।
ਦੋ ਮਿਰਚਾਂ ਪਾਈਆਂ।
ਸਹੀ ਆ। ਚਲੋ ਠੀਕ ਆ ਫਿਰ। ਯਾਰ ਮੈਂ ਲੰਮੀ ਪਈ, ਲੱਤਾਂ ਦੁਖਦੀਆਂ ਬਹੁਤ।
ਕਿਉਂ ਹੁਣ ਫੇਰ ਪ੍ਰੈਕਟਿਸ ਸ਼ੁਰੂ ਕਰ ਦਿੱਤੀ ਆ ਤੁਸੀਂ ਆ? ਅੱਜ ਤੁਸੀਂ ਬੜਾ ਤੰਗ ਕੀਤਾ ਸਕੂਲ ਵਾਲਿਆਂ ਨੇ।
ਯਾਰ।
ਪੜ੍ਹਨਾ ਪੜ੍ਹਨਾ ਹੈਗਾ ਹੈ ਕਿ ਤੁਸੀਂ ਫੰਕਸ਼ਨ ਹੀ ਕਰਦੇ ਰਹਿਣਾ ਹੈ?
ਸਕੂਲੇ ਹੁਣ ਫੰਕਸ਼ਨ ਆ, ਪੂਰੀ ਕਲਾਸ ਦਾ ਫੰਕਸ਼ਨ ਆ ਉਹ ਤਾਂ।
ਤਰੀਕ ਨੂੰ ਕਰਨਾ ਵਾ?
ਕਲਾਸ ਸ਼ੋ ਆ।
ਮੈਂ ਕਹਿੰਦੀ ਆ ਤੁਹਾਡੀ ਮੈਡਮ ਨਾਲ, ਪ੍ਰਿੰਸੀਪਲ ਨਾਲ ਗੱਲ ਕਰਨੀ ਪੈਣੀ ਮੈਨੂੰ ਜਾ ਕੇ।
ਬਸ ਕਰੋ।
ਹੈਂ?
ਬਸ ਕਰੋ।
ਪਤਾ ਲੱਗਾ ਫਿਰ ਤੋਂ ਵਲੌਗ ਦੇ ਦੀ।
ਚਲੋ ਠੀਕ ਆ। ਇਹ ਤੋਂ ਪਹਿਲਾਂ ਕਿ ਇਹਨਾਂ ਨੇ ਕੁਛ ਇਦਾਂ ਦਾ ਬੋਲਤਾ, ਮੈਨੂੰ ਸਕੂਲੇ ਨਾ ਕੱਢ ਦੇਣ ਕਿਤੇ।
ਮੇਰੀ ਮੰਮੀ ਦਾ ਪਤਾ ਨਹੀਂ ਹੈ।
ਆਹੋ।
ਇੱਧਰ ਆ ਗਿਆ ਆ ਸਿਲੰਡਰ।
ਸਿਲੰਡਰ।
ਪਰਸੋਂ ਆਏ ਹੋਏ ਸੀ ਸਿਲੰਡਰ ਵਾਲੇ। ਪਰਸੋਂ ਆਏ ਹੋਏ ਸੀ ਨਾ ਆਪਾਂ ਇੱਕ ਵਾਰ।
ਸ਼ਾਇਦ ਹਾਂ, ਪਰਸੋਂ ਆਏ ਸੀ।
ਪਰਸੋਂ ਆਏ ਸੀ।
ਲੋ ਸਿਲੰਡਰ ਮੈਂ ਮੜਿਆ ਹੋ ਚਾਹ ਦੇਖ ਕੇ। ਬਸ ਕਰਤਾ ਮੈਂ। ਚਲ।
ਲਓ ਜੀ, ਇੱਧਰ ਸਿਲੰਡਰ ਆ ਗਿਆ ਆ ਤੇ ਇੱਧਰ ਇਹਨਾਂ ਨੇ ਮੇਥੀ ਵੀ ਸਵਾਰ ਲਈ ਆ। ਹੁਣ ਇਹਨਾਂ ਨੂੰ ਮਾਸੀ ਹੋਰ ਦਿਹਾੜੀ ਦਾ ਦਿਹਾੜੀ ਲੱਗ ਗਈ ਆ, ਹੁਣ ਚਾਹ ਪਿਲਾਈ ਸਾਨੂੰ।
ਚਾਹ ਪਿਲਾ ਦਿਓ ਸਾਨੂੰ ਵਧੀਆ ਜਿਹੀ। ਵੀ ਆ ਗਿਆ ਹੁਣ।
ਵਿਚਾਰੀਆਂ ਕਦੋਂ ਦੀਆਂ ਲੱਗੀਆਂ ਮੇਥੀ ਸਵਾਰਨ।
ਹੋਰ ਕੀ।
ਚਲੋ ਹੁਣ ਤੁਹਾਨੂੰ ਚਾਹ ਪਿਲਾਨੀ ਮੈਂ, ਘੈਂਟ ਜਿਹੀ ਬਣਾਈ ਆ, ਪਤਾ, ਬਹੁਤ ਸਵਾਦ ਚਾਹ ਬਣਾਈ ਆ।
ਗੱਲ ਦੱਸਾਂਗੇ, ਅੱਜ ਮੈਂ ਇੱਕ ਨਹੀਂ, ਮੈਂ ਦੋ ਸੂਟ ਲੈ ਕੇ ਆਈ ਹਾਂ।
ਓਏ ਓਏ।
ਮੈਂ ਇੱਕ ਸੂਟ ਹੋਰ ਲਿਆਈ ਜਾ ਕੇ।
ਹੋਰ ਚੇਂਜ ਕਰਾ ਲਿਆਂਦਾ ਆਪਾਂ।
ਬਾਅਦ ਚ ਦਿਖਾਉਂਦੀ।
ਮੈਂ ਜਰਾ ਹੱਥ ਧੋ ਲਵਾਂ ਆਪਣੇ। ਚਲੋ ਗਾਇਸ।
ਨਹੀਂ ਲੈਣੇ ਤਾਂ ਨਹੀਂ ਲੈਣੇ, ਤੇ ਇੱਕ ਹੀ ਥਾਂ ਤੇ ਦੋ ਸੂਟ ਲੈ ਲੈਣੇ।
ਇਦਾਂ ਹੀ ਆ ਫਿਰ, ਜਲਵਾ ਹੈ। ਚਲੋ। ਮੌਸੀ ਕਾ ਜਲਵਾ। ਚਲੋ ਠੀਕ ਹੈ ਗਾਇਸ, ਚਾਹ ਪਿਲਾਈਏ। ਲਓ ਜੀ, ਇੱਧਰ ਲੱਗਦਾ ਪਿਆ ਹੁਣ ਬੈਂਗਣਾਂ ਨੂੰ ਤੜਕਾ।
ਤੜਕਾ ਸ਼ੜਕਾ।
ਹੋਰ ਕੀ। ਲਾ ਲਓ ਤੜਕਾ। ਕੱਟ ਕੁੱਟ ਲਿਆ ਸਾਰਾ ਸਮਾਨ?
ਹੋਰ ਕੀ, ਸਾਰਾ ਸਮਾਨ ਕੱਟਤਾ ਆ।
ਹਾਂ।
ਹਾਂਜੀ।
ਮੈਂ ਇੱਕ ਚਿੱਟ ਰੱਖੀ ਸੀਗੀ ਬਾਹਰ, ਚਿੱਟ।
ਕਾਹਦੀ?
ਉਹ ਸੀਗੀ, ਡਾਇਲੌਗ ਸੀਗੇ ਮੇਰੇ।
ਕਿੱਥੇ?
ਉਦੋਂ ਅਸੀਂ ਕਿਤੇ ਆਏ ਨਹੀਂ ਸੀ ਉਦੋਂ।
ਜਦੋਂ ਆਈ ਆ ਉੱਥੇ ਸਕੂਲੋਂ।
ਇੱਥੇ ਤਾਂ ਕੁਝ ਵੀ ਨਹੀਂ ਸੀਗਾ।
ਆਪਾਂ ਇੱਥੇ ਰੋਟੀ ਖਾਧੀ ਬਹਿ ਕੇ ਉਦੋਂ।
ਆਹੋ।
ਕੁਛ ਵੀ ਨਹੀਂ ਸੀਗਾ।
ਮੇਰੇ ਡਾਇਲੌਗ ਲਿਖੇ ਸੀਗੇ।
ਕਿੱਥੇ ਰੱਖੇ ਲਿਫਾਫਾ?
ਮੈਂ ਤਾਂ ਉਰੇ ਰੱਖਿਆ ਸੀ ਬਾਹਰ ਹੀ।
ਇੱਥੇ ਅੰਦਰ ਅੰਦਰ ਤਾਂ ਨਹੀਂ ਪਈ ਕਿਤੇ? ਚਲੋ ਕੋਈ ਨੀ।
ਹੈਗੀ ਫੋਨ 'ਚ।
ਚਲੋ ਲਾ ਲਓ ਤੜਕਾ ਫਿਰ।
ਹੋਰ ਕੀ।
ਜੀ ਟਾਈਮ ਹੋ ਗਿਆ ਜੀ 9। ਆਹ ਟੂਟੀ ਸਾਡੀ ਪਤਾ ਨਹੀਂ ਕੀ ਆਵਾਜ਼ ਬੜੀ ਕਰਦੀ ਆ, ਗੂੰ ਲੱਗ ਪੈਂਦੀ ਕਰਨ, ਦੌਰਾ ਪੈ ਜਾਂਦਾ ਇਹਨੂੰ। ਤੇ ਹਾਂਜੀ, ਲਓ ਜੀ, ਇੱਧਰ ਬਣ ਰਹੀ ਹੈ ਜੀ ਰੋਟੀ। ਇਹ ਕੀ ਜੀ, ਭੱਲਿਆਂ ਵਾਲੀ?
ਦਾਲ ਲੱਗੀ ਹੋਈ ਬਣ, ਹਾਂ।
ਪੀਸਣ ਲੱਗੀ ਆ?
ਨਹੀਂ ਨਹੀਂ।
ਹਾਂ, ਅੱਛਾ, ਭੇ ਕੇ ਰੱਖਣੀ ਆ, ਸਵੇਰੇ ਬਣਾਉਣੇ ਆ। ਤੇ ਲਓ ਜੀ, ਇੱਧਰ ਬਣਨ ਲੱਗੀ ਹੁਣ ਸਾਡੀ ਰੋਟੀ। ਤੇ ਰੋਟੀ ਖਾ ਕੇ ਬਲੌਗ ਐਂਡ ਕਰੀਏ ਕਿ ਪਹਿਲੇ ਕਰ ਦਈਏ?
ਬਾਅਦ ਚੋਂ ਕਰ ਦਿੰਦੇ ਆ।
ਰੋਟੀ ਖਾ ਕੇ? ਚਲੋ ਜੀ, ਫਿਰ ਰੋਟੀ ਖਾ ਕੇ ਕਰਾਂਗੇ ਜੀ ਬਲੌਗ the and. ਇੱਧਰ ਦੇਖੋ ਪੱਲੂ ਵੀ ਨੀਂਦ ਆਈ ਆ ਕਹਿੰਦੀ ਮੈਨੂੰ। ਤੇ ਚਲੋ ਬਣੇ ਰਹੀਓ ਬਲੌਗ ਨਾਲ ਸਾਡੇ ਜੀ, ਮਿਲਦੇ ਆ ਜੀ ਫਿਰ ਤੁਹਾਨੂੰ, ਕਰਦੇ ਆ ਬਲੌਗ the and. ਓਨੀ ਦੇਰ ਆਪਾਂ ਦੇਖ ਲਈਏ ਵੀਡੀਓ। ਜੀ ਇੱਧਰ ਆ ਗਏ ਆ ਜੀ ਅਸੀਂ ਹੁਣ ਆਪਣੇ ਕਮਰੇ 'ਚ, ਹੁਣ ਦੇਖਦੇ ਆ ਟੀਵੀ ਥੋੜ੍ਹੀ ਦੇਰ। ਤੇ ਚਲੋ ਪਹਿਲਾਂ ਕਰੋ ਜੀ ਬਲੌਗ the and.
ਕਰਦੇ ਆ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਤੇ ਮਿਲਦੇ ਆ ਫਿਰ ਤੁਹਾਨੂੰ ਇੱਕ ਕੱਲ ਨਵੇਂ ਬਲੌਗ 'ਚ। ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ। ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ
ਨਵੇਂ ਬਲੌਗ 'ਚ। ਹੁਣ ਲਗਾਉਂਦੇ ਆ ਟੀਵੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.